ਸੰਗਤ ਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਇੱਕ ਵੀਡੀਓ ਜਿਹੜੀ ਹੈ ਉਹ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਤੁਸੀਂ ਵੇਖ ਸਕਦੇ ਹੋ ਕਿ ਇੱਕ ਬਹੁਤ ਭਿਆਨਕ ਐਕਸੀਡੈਂਟ ਜਿਹੜਾ ਹੈ ਉਹ ਹੁੰਦਾ ਹੈ ਤੇ ਤੁਸੀਂ ਆਪਣੇ ਕਮੈਂਟਾਂ ਵਿੱਚ ਇਹ ਗੱਲ ਜ਼ਰੂਰ ਦੇਖਣੀ ਹੈ ਕਿ ਆਖਰਕਾਰ ਕਸੂਰ ਕਿਸ ਦਾ ਹੈ। ਅਸੀਂ ਬੈਕ ਕਰਕੇ ਦੁਬਾਰਾ ਦਿਖਾ ਰਹੇ ਹਾਂ ਤੁਹਾਨੂੰ ਕਿ ਉਹ ਦੋ ਗੱਡੀਆਂ ਜਿਹੜੀਆਂ ਹੈਗੀਆਂ ਏ, ਉਹ ਨਿਕਲ ਜਾਂਦੀਆਂ ਏ ਉਸ ਰੋਡ ਦੇ ਉੱਤੋਂ ਤੇ ਇੱਕ ਗੱਡੀ ਜਿਹੜੀ ਆਉਂਦੀ ਆ ਉਹ ਤੀਜੀ ਲਾਈਨ ਦੇ ਵਿੱਚ ਹੁੰਦੀ ਹੈ ਕਿ ਜਿਹੜੀ ਸੁਪਰ ਫਾਸਟ ਲਾਈਨ ਹੁੰਦੀ ਆ। ਜਦ ਉਸਨੇ ਮੁੜਨਾ ਹੈ, ਉਹਨੇ ਜਦੋਂ ਖੱਬੇ ਪਾਸੇ ਮੁੜਨਾ ਹੈ ਤੇ ਕੋਈ ਇੰਡੀਕੇਟਰ ਨਹੀਂ ਲਗਾਇਆ ਤੇ ਇੱਕ ਆ ਰਹੀ ਗੱਡੀ ਜਿਹੜੀ ਹੈਗੀ ਆ, ਇੱਕ ਟੈਂਕੀ ਜਿਹੜੀ ਹੈ, ਕੈਪਸੂਲ ਵੀ ਉਹਨੂੰ ਕਹਿੰਦੇ ਨੇ ਗੱਡੀ ਨੂੰ, ਤੇ ਉਹਨੂੰ ਬਚਾਉਣ ਵਾਸਤੇ ਇੱਕ ਸਾਈਡ ਨੂੰ ਮੋੜਦਾ ਹੈ, ਲੇਕਿਨ ਕੱਟ ਇੰਨਾ ਜ਼ਬਰਦਸਤ ਹੁੰਦਾ ਹੈ ਕਿ ਇੱਕਦਮ ਗੱਡੀ ਜਿਹੜੀ ਹੈ ਉਹ ਪਲਟ ਜਾਂਦੀ ਹੈ। ਇੱਕ ਵਾਰੀ ਬੈਕ ਕਰਕੇ ਤੁਹਾਨੂੰ ਫਿਰ ਦਿਖਾਉਣਾ ਹੈ, ਆਪਣੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਹੈ। ਤੇ ਉੱਪਰ ਲਿਖਿਆ ਹੈ ਕਿ ਟਰੱਕਾਂ ਵਾਲਿਆਂ ਤੋਂ ਦੂਰੀ ਬਣਾ ਕੇ ਰੱਖੋ, ਕਿਉਂਕਿ ਵੀ ਟਰੱਕਾਂ ਵਾਲੇ ਡਰਾਈਵਰ ਨਹੀਂ ਹੈ। ਉਹਨਾਂ ਜਿੰਨੀ ਡਰਾਈਵਰੀ ਤਾਂ ਜਿਹਨੂੰ ਮਾੜਾ ਮੋਟਾ ਸਟੀਅਰਿੰਗ ਘੁਮਾਉਣਾ ਆ ਗਿਆ, ਉਹ ਕਾਰ ਚੱਕ ਕੇ ਬਾਹਰ ਬਾਜ਼ਾਰ ਵਿੱਚ ਆ ਜਾਂਦਾ। ਤੇ ਸਿਆਣੇ ਕਹਿੰਦੇ ਨੇ ਕਿ ਘਰ ਦੀ ਮੁਰਗੀ ਦਾਲ ਬਰਾਬਰ। ਜਦੋਂ ਘਰ ਗੱਡੀ ਆ ਜਾਂਦੀ ਹੈ ਤੇ ਹਰੇਕ 2 ਦਿਨ ਸਟੀਅਰਿੰਗ ਤੇ ਗੇਅਰ ਪਾ ਕੇ ਅੱਗੇ ਪਿੱਛੇ ਕਰਕੇ ਉਹ ਨਿਕਲ ਜਾਂਦਾ ਰੋਡਾਂ ਤੇ। ਪਰ ਬੜੀਆਂ ਗੱਡੀਆਂ ਦਾ ਕਸੂਰ ਜਿਹੜਾ ਹੈ ਉਹ ਅਸੀਂ ਬਹੁਤ ਜ਼ਿਆਦਾ ਕੱਢਦੇ ਹਾਂ। ਜਦੋਂ ਵੀ ਕੋਈ ਐਕਸੀਡੈਂਟ ਹੋਏਗਾ, ਕੋਈ ਗੱਲਬਾਤ ਹੋਊਗੀ, ਹਮੇਸ਼ਾ ਕਸੂਰ ਜਿਹੜਾ ਹੈ ਉਹ ਬੜੀ ਗੱਡੀ ਦਾ ਹੀ ਕੱਢਿਆ ਜਾਂਦਾ ਹੈ। ਪਰ ਟ੍ਰੈਫਿਕ ਰੂਲਾਂ ਦੇ ਨਿਯਮਾਂ ਦੀ ਗੱਲ ਕਰੀਏ ਤਾਂ ਲੇਡੀਜ਼ ਜਿਹੜੀਆਂ ਹੈਗੀਆਂ ਨੇ ਉਹ ਸੜਕਾਂ ਤੇ ਆਮ ਜਿਹੜੀਆਂ ਹੈਗੀਆਂ ਸਕੂਟਰੀ ਤੇ ਜਾਂ ਫਿਰ ਗੱਡੀ ਤੇ ਘੁੰਮਦੇ ਨਜ਼ਰ ਆਉਂਗੀਆਂ। ਤੇ ਕਸੂਰ ਕਿਸ ਦਾ ਹੈ, ਤੁਸੀਂ ਆਪਣੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ।